ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ? ਸਾਡੇ ਬਾਇਓਗ੍ਰਾਫੀ ਚੈਨਲ ਵਿੱਚ ਤੁਹਾਡਾ ਦਿਲੋਂ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਹਾਂ ਪੰਜਾਬ ਦੀ ਮਸ਼ਹੂਰ ਗਾਇਕਾ ਤੇ ਅਦਾਕਾਰਾ Nimrat Khaira ਦੀ ਜ਼ਿੰਦਗੀ ਦੀ ਪੂਰੀ ਕਹਾਣੀ। ਉਹ ਜਿੰਨੀ ਸੋਹਣੀ ਹੈ, ਉਨੀ ਹੀ ਮਿੱਠੀ ਤੇ ਸੁਰੀਲੀ ਆਵਾਜ਼ ਵਾਲੀ ਵੀ ਹੈ। ਉਹਨਾਂ ਨੇ ਆਪਣੀ ਮਿਹਨਤ, ਸੱਚਾਈ ਅਤੇ ਟੈਲੈਂਟ ਨਾਲ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਇੱਕ ਅਲੱਗ ਪਹਿਚਾਣ ਬਣਾਈ ਹੈ। ਬਚਪਨ ਅਤੇ ਪਰਿਵਾਰ। Nimrat Khaira ਦਾ ਜਨਮ 22 ਦਸੰਬਰ 1992 ਨੂੰ ਮੁਸਤਫਾਪੁਰ, ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਇਆ। ਉਹ ਆਪਣੇ ਮਾਪਿਆਂ ਦੀ ਇਕੱਲੀ ਧੀ ਸੀ। ਪਿਤਾ ਜੀ ਫੋਰੈਸਟ ਵਿਭਾਗ ਵਿੱਚ ਸਰਕਾਰੀ ਨੌਕਰੀ ਕਰਦੇ ਸਨ ਅਤੇ ਮਾਤਾ ਜੀ ਸਰਕਾਰੀ ਅਧਿਆਪਕ ਸਨ। ਉਹਨਾਂ ਦੇ ਨਾਨਾ ਜੀ ਨੇ ਅਕਸਰ ਕਿਹਾ ਕਰਦੇ ਸੀ, "ਤੂੰ ਵੱਡੀ ਹੋ ਕੇ ਗਾਇਕਾ ਬਣੇਗੀ।" ਪੜ੍ਹਾਈ ਅਤੇ ਸੰਗੀਤ ਦੀ ਸ਼ੁਰੂਆਤ। ਨਿਮਰਤ ਨੇ ਆਪਣੀ ਸਕੂਲੀ ਪੜ੍ਹਾਈ DAV school Batala ਤੋਂ ਕੀਤੀ। HMV college Jalandhar ਤੋਂ ਬਾਇਓਟੈਕਨੋਲੋਜੀ ਵਿੱਚ ਡਿਗਰੀ ਲਈ। ਬਾਅਦ 'ਚ ਸਰਸਵਤੀ ਮਿਊਜ਼ਿਕ ਕਾਲਜ ਬਟਾਲਾ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮਿਊਜ਼ਿਕ ਵੋਕਲ ਵਿੱਚ ਮਾਸਟਰਜ਼ ਕੀਤੀ ਅਤੇ ਉਹ ਗੋਲਡ ਮੈਡਲਿਸਟ ਰਹੀ। ਸੰਗੀਤਿਕ ਕਰੀਅਰ ਦੀ ਸ਼ੁਰੂਆਤ। ਬਚਪਨ ਤੋਂ ਹੀ ਗਾਉਣ ਦਾ ਸ਼ੌਕ ਸੀ। ਉਹਨਾਂ ਨੇ Voice of Punjab PTC 'ਚ ਹਿੱਸਾ ਲਿਆ। ਸੀਜ਼ਨ ਸੈਕਿੰਡ 'ਚ ਹਾਰ ਗਈ, ਪਰ ਸਾਲ 2013 ਵਿੱਚ ਸੀਜ਼ਨ ਥਰਡ ਜਿੱਤ ਲਿਆ। ਇਸ ਤੋਂ ਬਾਅਦ ਪੰਜਾਬ ਰਿਕਾਰਡਸ ਨੇ ਉਹਨਾਂ ਨਾਲ ਸੰਪਰਕ ਕੀਤਾ ਅਤੇ 2025 ਵਿੱਚ ਨਿਸ਼ਾਨ ਭੁੱਲਰ ਨਾਲ ਪਹਿਲਾ ਗੀਤ ਰੱਬ ਕਰਕੇ ਆਇਆ। ਪ੍ਰਸਿੱਧ ਗੀਤ ਤੇ ਹਿੱਟਸ। ਉਹਨਾਂ ਦੇ ਗੀਤ ਹਿੱਟ ਗੀਤਾਂ ਵਿੱਚ ਸ਼ਾਮਲ ਹਨ: ਇਸ਼ਕ ਕਚਹਿਰੀ, ਸਲੂਟ ਵੱਜਦੇ, SP rank ਵਰਗੀ, ਦੁਬਈ ਵਾਲੇ ਸ਼ੇਖ, ਰੋਅਬ ਰੱਖਦੀ, ਰਾਣੀ ਹਾਰ, ਸੂਟ ਡਿਜ਼ਾਈਨਰ। ਅੱਜ ਕੱਲ੍ਹ ਉਹ ਬਹੁਤ ਸਾਰੇ ਮਸ਼ਹੂਰ ਗਾਇਕਾਂ ਨਾਲ ਡਿਊਟ ਗੀਤ ਗਾ ਚੁੱਕੀ ਨੇ: ਦਿਲਜੀਤ ਦੋਸਾਂਝ, ਗਿੱਪੀ ਗਰੇਵਾਲ, ਮਨਕੀਰਤ ਔਲਖ, ਅਮਰਿੰਦਰ ਗਿੱਲ, ਗੁਰਨਾਮ ਭੁੱਲਰ, ਰਣਜੀਤ ਬਾਵਾ ਆਦਿ। ਫਿਲਮੀ ਕਰੀਅਰ। 2017 ਵਿੱਚ ਨਿਮਰਤ ਨੇ ਆਪਣੀ ਪਹਿਲੀ ਫਿਲਮ ਲਾਹੌਰੀਏ ਕੀਤੀ। 2019 ਵਿੱਚ ਅਫਸਰ ਫਿਲਮ ਵਿੱਚ ਤਰਸੇਮ ਜੱਸੜ ਨਾਲ ਮੁੱਖ ਭੂਮਿਕਾ ਨਿਭਾਈ। ਉਸ ਤੋਂ ਬਾਅਦ ਤੀਜਾ ਪੰਜਾਬ, ਸੌਂਕਣ ਸੌਂਕਣੇ, ਤੇਜੋ ਰੋੜੀ ਵਰਗੀਆਂ ਫਿਲਮਾਂ ਕੀਤੀਆਂ। 2025 ਵਿੱਚ ਨਵੀਂ ਫਿਲਮ ਅਕਾਲ ਗਿੱਪੀ ਗਰੇਵਾਲ ਨਾਲ ਆ ਰਹੀ ਹੈ। ਇਨਾਮ ਤੇ ਮਾਣ। Nimrat Khaira ਨੇ ਜਿੱਤੇ ਹਨ ਕਈ ਇਨਾਮ: PTC Film Awards Best Female Debut, Filmfare Awards Best Playback Singer Female, Brit Asia Awards Best Supporting Actress, British TV Awards Best Female Playback। ਨਿੱਜੀ ਜ਼ਿੰਦਗੀ। Nimrat Khaira ਅਜੇ ਤੱਕ ਅਣਵਿਆਹੀ ਹੈ। ਉਹ ਕਹਿੰਦੀ ਹੈ, "ਮੈਂ ਅਜੇ ਸਿਰਫ਼ ਆਪਣੇ ਕੰਮ 'ਤੇ ਧਿਆਨ ਦੇ ਰਹੀ ਹਾਂ।" ਉਹ ਕਹਿੰਦੀ ਕਿ ਜੇ ਸਿੰਗਰ ਨਾ ਬਣੀ ਤਾਂ IPS officer ਬਣਦੀ। ਉਹ ਪੰਜਾਬੀ ਸੂਟ, ਜੁੱਤੀ ਤੇ ਕਲਾਸੀ ਗੀਤਾਂ ਦੀ ਸ਼ੌਕੀਨ ਹੈ। Nimrat Khaira ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਸਬਰ ਕਰਕੇ, ਮਿਹਨਤ ਕਰਕੇ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਿਆ ਜਾ ਸਕਦਾ ਹੈ। ਉਹ ਇੱਕ ਪ੍ਰੇਰਨਾ ਹੈ ਹਰ ਉਸ ਕੁੜੀ ਲਈ ਜੋ ਗਾਉਣਾ ਜਾਂ ਅਦਾਕਾਰੀ 'ਚ ਚਮਕਣਾ ਚਾਹੁੰਦੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਕਮੈਂਟ ਕਰੋ 'ਚ ਦੱਸੋ ਕਿ ਤੁਹਾਨੂੰ ਕਿਹੜਾ ਗੀਤ ਵਧੀਆ ਲੱਗਦਾ ਹੈ ਤੇ ਸਾਡੇ YouTube channel biography ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹੁਣ ਮਿਲਦੇ ਹਾਂ ਕਿਸੇ ਹੋਰ ਸ਼ਖਸ ਦੀ ਕਹਾਣੀ ਨਾਲ। ਰੱਬ ਰਾਖਾ।